ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਇਸ ਵਕਤ ਪੱਟੀ ਹਸਪੀਟਲ ਜਾ ਰਿਹਾ। ਬਹੁਤ ਹੀ ਦੁਖਦਾਈ ਘਟਨਾ, ਇੱਕ ਸਾਡਾ ਰੰਗਲਾ ਸੱਜਣ ਸੋਹਣਾ ਵੀਰ ਸਾਡਾ ਗੁਰਮੇਲ ਸਿੰਘ ਪੱਟੀ ਹਲਕੇ ਤੋਂ, ਜੋ ਕਿ ਤੂਤ ਪਿੰਡ ਤੋਂ ਸਰਪੰਚ ਸੀਗਾ, ਜਿਹਨੂੰ ਹੁਣੇ-ਹੁਣੇ ਮੈਨੂੰ ਖਬਰ ਮਿਲੀ ਕਿ ਉਹਨੂੰ ਅਣਪਛਾਤੇ ਵਿਅਕਤੀਆਂ ਵੱਲੋਂ, ਜਿਹਨੂੰ ਗੈਂਗਸਟਰਾਂ ਵੱਲੋਂ ਪਹਿਲਾਂ ਥ੍ਰੈਟ ਵੀ ਸੀ, ਉਹਨੂੰ ਗੋਲੀਆਂ ਮਾਰ ਕੇ ਅਣਪਛਾਤੇ ਵਿਅਕਤੀਆਂ ਵੱਲੋਂ ਉਹਦਾ ਕਤਲ ਕਰ ਦਿੱਤਾ ਗਿਆ। ਔਰ ਅੱਜ ਇੱਕ ਰੰਗਲਾ ਵੀਰ ਗੈਂਗਸਟਰਾਂ ਨੇ ਸਾਡੇ ਤੋਂ ਖੋਹ ਲਿਆ। ਔਰ ਮੈਨੂੰ ਇਹ ਨਹੀਂ ਸਮਝ ਆਉਂਦੀ ਕਿ ਅਸੀਂ ਸਰਕਾਰ ਆਮ ਆਦਮੀ ਦੀ ਬਣਾਈ ਹੈ ਜਾਂ ਗੈਂਗਸਟਰਾਂ ਦੀ ਬਣਾਈ ਹੈ। ਔਰ ਪੁਲਿਸ ਵੀ ਇੰਨੀ ਨਿਕੰਮੀ ਹੋਈ ਪਈ ਆ ਕਿ ਪਤਾ ਹੋਣ ਦੇ ਬਾਵਜੂਦ ਵੀ ਕਿ ਗੈਂਗਸਟਰਾਂ ਵੱਲੋਂ ਧਮਕੀਆਂ ਆ ਰਹੀਆਂ ਨੇ ਤੇ ਤਾਂ ਵੀ ਪਰਿਵਾਰ ਦਾ ਸਾਥ ਨਹੀਂ ਦਿੱਤਾ। ਔਰ ਪੁਲਿਸ ਅੱਜ ਜਿਹੜੀ ਹੈ ਕਿ ਗੈਂਗਸਟਰਾਂ ਦਾ ਸਾਥ ਦੇ ਰਹੀ ਹੈ ਸਰਕਾਰ ਦੇ ਕਹੇ ਤੇ। ਔਰ ਮੈਂ ਵੀਰੋ ਸਾਰਿਆਂ ਨੂੰ ਬੇਨਤੀ ਕਰਦਾ ਹਾਂ ਕਿ ਗੁਰਮੇਲ ਸਿੰਘ ਇੱਕ ਵਧੀਆ ਇਨਸਾਨ ਸੀ, ਸਰਪੰਚ ਸਾਹਿਬ ਤੂਤ। ਔਰ ਸਾਰਿਆਂ ਨੂੰ ਇਹ ਕਹਿਣਾ ਕਿ ਮੈਂ ਪੱਟੀ ਹਸਪੀਟਲ ਪਹੁੰਚ ਰਿਹਾ ਵਾਂ ਔਰ ਮੇਰੀ ਹੁਣੇ ਰਾਜਾ ਵੜਿੰਗ ਜੀ ਨਾਲ, ਸਾਡੇ ਪ੍ਰਧਾਨ ਜੀ ਨਾਲ ਵੀ ਗੱਲ ਹੋਈ ਆ। ਉਹਨਾਂ ਨੇ ਮੈਨੂੰ ਕਿਹਾ ਕਿ ਮੈਂ ਵੀ ਜਲਦ ਪਹੁੰਚਾਂਗਾ, ਤੁਸੀਂ ਪਹੁੰਚੋ। ਔਰ ਹਰਮੰਦਰ ਸਿੰਘ ਗਿੱਲ ਨਾਲ ਵੀ ਮੇਰੀ ਗੱਲ ਹੋਈ ਆ। ਔਰ ਮੈਂ ਇਹ ਗੱਲ ਕਹਿਣਾ ਕਿ ਇਹੋ ਜਿਹੀਆਂ ਘਟਨਾ ਪਤਾ ਨਹੀਂ ਕਦੋਂ ਬੰਦ ਹੋਣਗੀਆਂ। ਜਿਹੜੇ ਚੰਗੇ ਸਾਡੇ ਵੀਰ ਨੇ, ਚੰਗੇ ਲੋਕ ਨੇ, ਜਿਨ੍ਹਾਂ ਨੂੰ ਗੈਂਗਸਟਰ ਮਾਰ ਰਹੇ ਨੇ, ਧਮਕੀਆਂ ਦੇ ਰਹੇ ਨੇ, ਫਿਰੌਤੀਆਂ ਮੰਗ ਰਹੇ ਨੇ। ਔਰ ਕਿ ਇੱਥੋਂ ਤੱਕ ਕਿ ਹੁਣ ਆਮ ਆਦਮੀ ਨੇ ਇਹ ਗੈਂਗਸਟਰਾਂ ਤੋਂ ਕਰਾਉਣਾ ਸ਼ੁਰੂ ਕਰਤਾ ਕਿ ਤੁਸੀਂ ਬੋਲੋ ਵੀ ਨਾ ਸਾਡੇ ਖਿਲਾਫ। ਔਰ ਮੈਂ ਅੱਜ ਉਸ ਪਰਿਵਾਰ ਦੇ ਨਾਲ ਦੁੱਖ ਤਾਂ ਸਾਂਝਾ ਕਰਨ ਚੱਲਿਆ, ਪਰ ਗੱਲ ਇਹ ਹੈ ਕਿ ਭਾਣਾ ਕਹਿਣਾ ਬਹੁਤ ਸੌਖਾ, ਮੰਨਣਾ ਬਹੁਤ ਔਖਾ। ਔਰ ਇਸ ਕਰਕੇ ਭਰਾਓ ਸਾਰਿਆਂ ਨੂੰ ਹੀ, ਪੱਟੀ ਵਾਲਿਆਂ ਨੂੰ, ਸ਼੍ਰੀ ਖਡੂਰ ਸਾਹਿਬ ਲੋਕ ਸਭਾ ਹਲਕੇ ਦੇ ਵਿੱਚ ਜਦੋਂ ਮੈਂ ਇਲੈਕਸ਼ਨ ਲੜਿਆ ਔਰ ਇਸ ਭਰਾ ਨੇ ਮੇਰਾ ਘਰ ਪ੍ਰੋਗਰਾਮ ਨਹੀਂ ਬਲਕਿ ਆਪ ਦਾ ਇਲੈਕਸ਼ਨ ਸਮਝ ਕੇ ਲੜਿਆ। ਤੇ ਮੈਂ ਹੁਣ ਅੱਜ ਇਸ ਵੀਰ ਦੀ, ਜਿਵੇਂ ਕਹਿੰਦੇ ਕਿ ਅੱਜ ਮਨ ਭਰਿਆ ਹੋਇਆ ਕਿ ਕਿਹੜੇ ਮੂੰਹ ਨਾਲ ਉਹਨੂੰ ਵੇਖਾਂਗਾ। ਔਰ ਇਸ ਕਰਕੇ ਭਰਾਓ, ਇਹ ਗੈਂਗਸਟਰਾਂ ਦੀ ਸਰਕਾਰ ਆ, ਇਹਦੇ ਤੋਂ ਸਾਨੂੰ ਬਚਣ ਦੀ ਲੋੜ ਆ। ਅੱਜ ਆਪਦੇ ਪਰਿਵਾਰ ਸੰਭਾਲੋ, ਆਪਦੇ ਬੱਚਿਆਂ ਨੂੰ ਸੰਭਾਲੋ, ਔਖੇ ਸੌਖੇ ਜਿਹੜਾ ਸਾਲ ਡੇਢ ਸਾਲ ਦਾ ਸਮਾਂ ਕੱਢ ਲਓ। ਔਰ ਮੈਂ ਡੀਜੀਪੀ ਪੰਜਾਬ ਨੂੰ ਤੇ ਮੁੱਖ ਮੰਤਰੀ ਸਾਹਿਬ ਨੂੰ ਕਹਿਣਾ ਚਾਹੁੰਦਾ ਕਿ ਜੇ ਵਾਕਈ ਗੈਂਗਸਟਰਾਂ ਦੀ ਸ਼ਹਿ ਨਹੀਂ ਤੇ ਸਸਕਾਰ ਮੈਂ ਪਰਿਵਾਰ ਨਾਲ ਸਲਾਹ ਕਰਕੇ, ਕਿਉਂਕਿ ਜਿੰਨਾ ਚਿਰ ਇਹ ਕਾਤਲ ਫੜੇ ਨਹੀਂ ਜਾਂਦੇਗੇ, ਠੀਕ ਹੈ, ਜਿੰਨਾ ਚਿਰ ਇਹ ਕਾਤਲ ਫੜੇ ਨਹੀਂ ਜਾਂਦੇ। ਔਰ ਸਾਡੇ ਪ੍ਰਧਾਨ ਜੀ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਨਾਲ ਗੱਲ ਕੀਤੀ ਔਰ ਉਹਨਾਂ ਦੇ ਆਉਣ ਤੇ ਹੀ ਇਹ ਫੈਸਲਾ ਲਿਆ ਜਾਊਗਾ ਕਿ ਕੀ ਕਰਨਾ, ਕਿਉਂਕਿ ਜੇ ਅੱਜ ਇਸ ਪਰਿਵਾਰ ਦੇ ਨਾਲ ਨਾ ਖੜੇ ਸਰਦਾਰ ਗੁਰਮੇਲ ਸਿੰਘ ਦੇ, ਤੇ ਫਿਰ ਮੈਂ ਗੱਲ ਕਹਿਣਾ ਕਿ ਸਾਡੀ ਸਾਰਿਆਂ ਦੀ ਵਾਰੀ ਆਉਣੀ ਹੈ।
ਇਸ ਕਰਕੇ ਭਰਾਓ, ਬਹੁਤ ਮਾੜਾ ਸਮਾਂ ਚੱਲਦਾ ਹੈ, ਵੇਲੇ ਨਾਲ ਆਪਦਾ ਘਰ ਜਾਇਆ ਕਰੋ। ਔਰ ਹੁਣ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਮੈਂ 15 ਮਿੰਟਾਂ ਤੱਕ ਪੱਟੀ ਸਿਵਲ ਹਸਪੀਟਲ ਪਹੁੰਚ ਰਿਹਾ ਵਾਂ ਔਰ ਸਾਰਿਆਂ ਨੂੰ ਬੇਨਤੀ ਕਰਦਾ ਕਿ ਉੱਥੇ ਪਹੁੰਚੋ ਤਾਂ ਕਿ ਉਸ ਪਰਿਵਾਰ ਦਾ ਸਾਥ ਦੇ ਸਕੀਏ, ਉਹਨਾਂ ਨਾਲ ਖੜੀਏ, ਤਾਂ ਕਿ ਉਹਨਾਂ ਨੂੰ ਜਿਹੜੇ ਕਾਤਲਾਂ ਨੂੰ ਹੈ ਜਲਦੀ ਤੋਂ ਜਲਦੀ ਪੁਲਿਸ ਫੜੇ। ਧੰਨਵਾਦ ਜੀ ਸਾਰਿਆਂ ਦਾ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਹਰੇਕ ਬੰਦਾ ਉੱਥੇ ਪਹੁੰਚ ਸਕੇ ਔਰ ਤਾਂ ਕਿ ਉਸ ਪਰਿਵਾਰ ਨੂੰ ਇਨਸਾਫ ਮਿਲ ਸਕੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਇਸ ਵਕਤ ਪੱਟੀ ਹਸਪੀਟਲ ਜਾ ਰਿਹਾ। ਬਹੁਤ ਹੀ ਦੁਖਦਾਈ ਘਟਨਾ, ਇੱਕ ਸਾਡਾ ਰੰਗਲਾ ਸੱਜਣ ਸੋਹਣਾ ਵੀਰ ਸਾਡਾ ਗੁਰਮੇਲ ਸਿੰਘ ਪੱਟੀ ਹਲਕੇ ਤੋਂ, ਜੋ ਕਿ ਤੂਤ ਪਿੰਡ ਤੋਂ ਸਰਪੰਚ ਸੀਗਾ, ਜਿਹਨੂੰ ਹੁਣੇ-ਹੁਣੇ ਮੈਨੂੰ ਖਬਰ ਮਿਲੀ ਕਿ ਉਹਨੂੰ ਅਣਪਛਾਤੇ ਵਿਅਕਤੀਆਂ ਵੱਲੋਂ, ਜਿਹਨੂੰ ਗੈਂਗਸਟਰਾਂ ਵੱਲੋਂ ਪਹਿਲਾਂ ਥ੍ਰੈਟ ਵੀ ਸੀ, ਉਹਨੂੰ ਗੋਲੀਆਂ ਮਾਰ ਕੇ ਅਣਪਛਾਤੇ ਵਿਅਕਤੀਆਂ ਵੱਲੋਂ ਉਹਦਾ ਕਤਲ ਕਰ ਦਿੱਤਾ ਗਿਆ। ਔਰ ਅੱਜ ਇੱਕ ਰੰਗਲਾ ਵੀਰ ਗੈਂਗਸਟਰਾਂ ਨੇ ਸਾਡੇ ਤੋਂ ਖੋਹ ਲਿਆ। ਔਰ ਮੈਨੂੰ ਇਹ ਨਹੀਂ ਸਮਝ ਆਉਂਦੀ ਕਿ ਅਸੀਂ ਸਰਕਾਰ ਆਮ ਆਦਮੀ ਦੀ ਬਣਾਈ ਹੈ ਜਾਂ ਗੈਂਗਸਟਰਾਂ ਦੀ ਬਣਾਈ ਹੈ। ਔਰ ਪੁਲਿਸ ਵੀ ਇੰਨੀ ਨਿਕੰਮੀ ਹੋਈ ਪਈ ਆ ਕਿ ਪਤਾ ਹੋਣ ਦੇ ਬਾਵਜੂਦ ਵੀ ਕਿ ਗੈਂਗਸਟਰਾਂ ਵੱਲੋਂ ਧਮਕੀਆਂ ਆ ਰਹੀਆਂ ਨੇ ਤੇ ਤਾਂ ਵੀ ਪਰਿਵਾਰ ਦਾ ਸਾਥ ਨਹੀਂ ਦਿੱਤਾ। ਔਰ ਪੁਲਿਸ ਅੱਜ ਜਿਹੜੀ ਹੈ ਕਿ ਗੈਂਗਸਟਰਾਂ ਦਾ ਸਾਥ ਦੇ ਰਹੀ ਹੈ ਸਰਕਾਰ ਦੇ ਕਹੇ ਤੇ। ਔਰ ਮੈਂ ਵੀਰੋ ਸਾਰਿਆਂ ਨੂੰ ਬੇਨਤੀ ਕਰਦਾ ਹਾਂ ਕਿ ਗੁਰਮੇਲ ਸਿੰਘ ਇੱਕ ਵਧੀਆ ਇਨਸਾਨ ਸੀ, ਸਰਪੰਚ ਸਾਹਿਬ ਤੂਤ। ਔਰ ਸਾਰਿਆਂ ਨੂੰ ਇਹ ਕਹਿਣਾ ਕਿ ਮੈਂ ਪੱਟੀ ਹਸਪੀਟਲ ਪਹੁੰਚ ਰਿਹਾ ਵਾਂ ਔਰ ਮੇਰੀ ਹੁਣੇ ਰਾਜਾ ਵੜਿੰਗ ਜੀ ਨਾਲ, ਸਾਡੇ ਪ੍ਰਧਾਨ ਜੀ ਨਾਲ ਵੀ ਗੱਲ ਹੋਈ ਆ। ਉਹਨਾਂ ਨੇ ਮੈਨੂੰ ਕਿਹਾ ਕਿ ਮੈਂ ਵੀ ਜਲਦ ਪਹੁੰਚਾਂਗਾ, ਤੁਸੀਂ ਪਹੁੰਚੋ। ਔਰ ਹਰਮੰਦਰ ਸਿੰਘ ਗਿੱਲ ਨਾਲ ਵੀ ਮੇਰੀ ਗੱਲ ਹੋਈ ਆ। ਔਰ ਮੈਂ ਇਹ ਗੱਲ ਕਹਿਣਾ ਕਿ ਇਹੋ ਜਿਹੀਆਂ ਘਟਨਾ ਪਤਾ ਨਹੀਂ ਕਦੋਂ ਬੰਦ ਹੋਣਗੀਆਂ। ਜਿਹੜੇ ਚੰਗੇ ਸਾਡੇ ਵੀਰ ਨੇ, ਚੰਗੇ ਲੋਕ ਨੇ, ਜਿਨ੍ਹਾਂ ਨੂੰ ਗੈਂਗਸਟਰ ਮਾਰ ਰਹੇ ਨੇ, ਧਮਕੀਆਂ ਦੇ ਰਹੇ ਨੇ, ਫਿਰੌਤੀਆਂ ਮੰਗ ਰਹੇ ਨੇ, ਔਰ ਇੱਥੋਂ ਤੱਕ ਕਿ ਹੁਣ ਆਮ ਆਦਮੀ ਨੇ ਇਹ ਗੈਂਗਸਟਰਾਂ ਤੋਂ ਕਰਾਉਣਾ ਸ਼ੁਰੂ ਕਰਤਾ ਕਿ ਤੁਸੀਂ ਬੋਲੋ ਵੀ ਨਾ ਸਾਡੇ ਖਿਲਾਫ। ਔਰ ਮੈਂ ਅੱਜ ਉਸ ਪਰਿਵਾਰ ਦੇ ਨਾਲ ਦੁੱਖ ਤਾਂ ਸਾਂਝਾ ਕਰਨ ਚੱਲਿਆ, ਪਰ ਗੱਲ ਇਹ ਹੈ ਕਿ ਭਾਣਾ ਕਹਿਣਾ ਬਹੁਤ ਸੌਖਾ, ਮੰਨਣਾ ਬਹੁਤ ਔਖਾ। ਔਰ ਇਸ ਕਰਕੇ ਭਰਾਓ ਸਾਰਿਆਂ ਨੂੰ ਹੀ, ਪੱਟੀ ਵਾਲਿਆਂ ਨੂੰ, ਸ਼੍ਰੀ ਖਡੂਰ ਸਾਹਿਬ ਲੋਕ ਸਭਾ ਹਲਕੇ ਦੇ ਵਿੱਚ ਜਦੋਂ ਮੈਂ ਇਲੈਕਸ਼ਨ ਲੜਿਆ ਔਰ ਇਸ ਭਰਾ ਨੇ ਮੇਰਾ ਘਰ ਪ੍ਰੋਗਰਾਮ ਨਹੀਂ ਬਲਕਿ ਆਪ ਦਾ ਇਲੈਕਸ਼ਨ ਸਮਝ ਕੇ ਲੜਿਆ। ਤੇ ਮੈਂ ਹੁਣ ਅੱਜ ਇਸ ਵੀਰ ਦੇ ਜਿਵੇਂ ਕਹਿੰਦੇ ਕਿ ਅੱਜ ਮਨ ਭਰਿਆ ਹੋਇਆ ਕਿ ਕਿਹੜੇ ਮੂੰਹ ਨਾਲ ਉਹਨੂੰ ਵੇਖਾਂਗਾ। ਔਰ ਇਸ ਕਰਕੇ ਭਰਾਓ, ਇਹ ਗੈਂਗਸਟਰਾਂ ਦੀ ਸਰਕਾਰ ਆ, ਇਹਦੇ ਤੋਂ ਸਾਨੂੰ ਬਚਣ ਦੀ ਲੋੜ ਆ। ਅੱਜ ਆਪਦੇ ਪਰਿਵਾਰ ਸੰਭਾਲੋ, ਆਪਦੇ ਬੱਚਿਆਂ ਨੂੰ ਸੰਭਾਲੋ, ਔਖੇ ਸੌਖੇ ਜਿਹੜਾ ਸਾਲ ਡੇਢ ਸਾਲ ਦਾ ਸਮਾਂ ਕੱਢ ਲਓ। ਔਰ ਮੈਂ ਡੀਜੀਪੀ ਪੰਜਾਬ ਨੂੰ ਤੇ ਮੁੱਖ ਮੰਤਰੀ ਸਾਹਿਬ ਨੂੰ ਕਹਿਣਾ ਚਾਹੁੰਦਾ ਕਿ ਜੇ ਵਾਕਈ ਗੈਂਗਸਟਰਾਂ ਦੀ ਸ਼ਹਿ ਨਹੀਂ ਤੇ ਸੰਸਕਾਰ ਮੈਂ ਪਰਿਵਾਰ ਨਾਲ ਸਲਾਹ ਕਰਕੇ, ਕਿਉਂਕਿ ਜਿੰਨਾ ਚਿਰ ਇਹ ਕਾਤਲ ਫੜੇ ਨਹੀਂ ਜਾਂਦੇਗੇ, ਠੀਕ ਹੈ, ਜਿੰਨਾ ਚਿਰ ਇਹ ਕਾਤਲ ਫੜੇ ਨਹੀਂ ਜਾਂਦੇ, ਔਰ ਸਾਡੇ ਪ੍ਰਧਾਨ ਜੀ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਨਾਲ ਗੱਲ ਕੀਤੀ ਔਰ ਉਹਨਾਂ ਦੇ ਆਉਣ ਤੇ ਹੀ ਇਹ ਫੈਸਲਾ ਲਿਆ ਜਾਊਗਾ ਕਿ ਕੀ ਕਰਨਾ, ਕਿਉਂਕਿ ਜੇ ਅੱਜ ਇਸ ਪਰਿਵਾਰ ਦੇ ਨਾਲ ਨਾ ਖੜੇ ਸਰਦਾਰ ਗੁਰਮੇਲ ਸਿੰਘ ਦੇ, ਤੇ ਫਿਰ ਮੈਂ ਗੱਲ ਕਹਿਣਾ ਕਿ ਸਾਡੀ ਸਾਰਿਆਂ ਦੀ ਵਾਰੀ ਆਉਣੀ ਹੈ। ਇਸ ਕਰਕੇ ਭਰਾਓ, ਬਹੁਤ ਮਾੜਾ ਸਮਾਂ ਚੱਲਦਾ ਹੈ, ਵੇਲੇ ਨਾਲ ਆਪਦਾ ਘਰ ਜਾਇਆ ਕਰੋ। ਔਰ ਹੁਣ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਮੈਂ 15 ਮਿੰਟਾਂ ਤੱਕ ਪੱਟੀ ਸਿਵਲ ਹਸਪੀਟਲ ਪਹੁੰਚ ਰਿਹਾ ਵਾਂ ਔਰ ਸਾਰਿਆਂ ਨੂੰ ਬੇਨਤੀ ਕਰਦਾ ਕਿ ਉੱਥੇ ਪਹੁੰਚੋ ਤਾਂ ਕਿ ਉਸ ਪਰਿਵਾਰ ਦਾ ਸਾਥ ਦੇ ਸਕੀਏ, ਉਹਨਾਂ ਨਾਲ ਖੜੀਏ, ਤਾਂ ਕਿ ਉਹਨਾਂ ਨੂੰ ਜਿਹੜੇ ਕਾਤਲਾਂ ਨੂੰ ਹੈ ਜਲਦੀ ਤੋਂ ਜਲਦੀ ਪੁਲਿਸ ਫੜੇ। ਧੰਨਵਾਦ ਜੀ ਸਾਰਿਆਂ ਦਾ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਹਰੇਕ ਬੰਦਾ ਉੱਥੇ ਪਹੁੰਚ ਸਕੇ ਔਰ ਤਾਂ ਕਿ ਉਸ ਪਰਿਵਾਰ ਨੂੰ ਇਨਸਾਫ ਮਿਲ ਸਕੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਇਸ ਵਕਤ ਪੱਟੀ ਹਸਪੀਟਲ ਜਾ ਰਿਹਾ। ਬਹੁਤ ਹੀ ਦੁਖਦਾਈ ਘਟਨਾ, ਇੱਕ ਸਾਡਾ ਰੰਗਲਾ ਸੱਜਣ ਸੋਹਣਾ ਵੀਰ ਸਾਡਾ ਗੁਰਮੇਲ ਸਿੰਘ ਪੱਟੀ ਹਲਕੇ ਤੋਂ, ਜੋ ਕਿ ਤੂਤ ਪਿੰਡ ਤੋਂ ਸਰਪੰਚ ਸੀਗਾ, ਜਿਹਨੂੰ ਹੁਣੇ-ਹੁਣੇ ਮੈਨੂੰ ਖਬਰ ਮਿਲੀ ਕਿ ਉਹਨੂੰ ਅਣਪਛਾਤੇ ਵਿਅਕਤੀਆਂ ਵੱਲੋਂ, ਜਿਹਨੂੰ ਗੈਂਗਸਟਰਾਂ ਵੱਲੋਂ ਪਹਿਲਾਂ ਥ੍ਰੈਟ ਵੀ ਸੀ, ਉਹਨੂੰ ਗੋਲੀਆਂ ਮਾਰ ਕੇ ਅਣਪਛਾਤੇ ਵਿਅਕਤੀਆਂ ਵੱਲੋਂ ਉਹਦਾ ਕਤਲ ਕਰ ਦਿੱਤਾ ਗਿਆ। ਔਰ ਅੱਜ ਇੱਕ ਰੰਗਲਾ ਵੀਰ ਗੈਂਗਸਟਰਾਂ ਨੇ ਸਾਡੇ ਤੋਂ ਖੋਹ ਲਿਆ। ਔਰ ਮੈਨੂੰ ਇਹ ਨਹੀਂ ਸਮਝ ਆਉਂਦੀ ਕਿ ਅਸੀਂ ਸਰਕਾਰ ਆਮ ਆਦਮੀ ਦੀ ਬਣਾਈ ਹੈ ਜਾਂ ਗੈਂਗਸਟਰਾਂ ਦੀ ਬਣਾਈ ਹੈ। ਔਰ ਪੁਲਿਸ ਵੀ ਇੰਨੀ ਨਿਕੰਮੀ ਹੋਈ ਪਈ ਆ ਕਿ ਪਤਾ ਹੋਣ ਦੇ ਬਾਵਜੂਦ ਵੀ ਕਿ ਗੈਂਗਸਟਰਾਂ ਵੱਲੋਂ ਧਮਕੀਆਂ ਆ ਰਹੀਆਂ ਨੇ ਤੇ ਤਾਂ ਵੀ ਪਰਿਵਾਰ ਦਾ ਸਾਥ ਨਹੀਂ ਦਿੱਤਾ। ਔਰ ਪੁਲਿਸ ਅੱਜ ਜਿਹੜੀ ਹੈ ਕਿ ਗੈਂਗਸਟਰਾਂ ਦਾ ਸਾਥ ਦੇ ਰਹੀ ਹੈ ਸਰਕਾਰ ਦੇ ਕਹੇ ਤੇ। ਔਰ ਮੈਂ ਵੀਰੋ ਸਾਰਿਆਂ ਨੂੰ ਬੇਨਤੀ ਕਰਦਾ ਹਾਂ ਕਿ ਗੁਰਮੇਲ ਸਿੰਘ ਇੱਕ ਵਧੀਆ ਇਨਸਾਨ ਸੀ, ਸਰਪੰਚ ਸਾਹਿਬ ਤੂਤ। ਔਰ ਸਾਰਿਆਂ ਨੂੰ ਇਹ ਕਹਿਣਾ ਕਿ ਮੈਂ ਪੱਟੀ ਹਸਪੀਟਲ ਪਹੁੰਚ ਰਿਹਾ ਵਾਂ ਔਰ ਮੇਰੀ ਹੁਣੇ ਰਾਜਾ ਵੜਿੰਗ ਜੀ ਨਾਲ, ਸਾਡੇ ਪ੍ਰਧਾਨ ਜੀ ਨਾਲ ਵੀ ਗੱਲ ਹੋਈ ਆ। ਉਹਨਾਂ ਨੇ ਮੈਨੂੰ ਕਿਹਾ ਕਿ ਮੈਂ ਵੀ ਜਲਦ ਪਹੁੰਚਾਂਗਾ, ਤੁਸੀਂ ਪਹੁੰਚੋ। ਔਰ ਹਰਮੰਦਰ ਸਿੰਘ ਗਿੱਲ ਨਾਲ ਵੀ ਮੇਰੀ ਗੱਲ ਹੋਈ ਆ। ਔਰ ਮੈਂ ਇਹ ਗੱਲ ਕਹਿਣਾ ਕਿ ਇਹੋ ਜਿਹੀਆਂ ਘਟਨਾ ਪਤਾ ਨਹੀਂ ਕਦੋਂ ਬੰਦ ਹੋਣਗੀਆਂ। ਜਿਹੜੇ ਚੰਗੇ ਸਾਡੇ ਵੀਰ ਨੇ, ਚੰਗੇ ਲੋਕ ਨੇ, ਜਿਨ੍ਹਾਂ ਨੂੰ ਗੈਂਗਸਟਰ ਮਾਰ ਰਹੇ ਨੇ, ਧਮਕੀਆਂ ਦੇ ਰਹੇ ਨੇ, ਫਿਰੌਤੀਆਂ ਮੰਗ ਰਹੇ ਨੇ, ਔਰ ਇੱਥੋਂ ਤੱਕ ਕਿ ਹੁਣ ਆਮ ਆਦਮੀ ਨੇ ਇਹ ਗੈਂਗਸਟਰਾਂ ਤੋਂ ਕਰਾਉਣਾ ਸ਼ੁਰੂ ਕਰਤਾ ਕਿ ਤੁਸੀਂ ਬੋਲੋ ਵੀ ਨਾ ਸਾਡੇ ਖਿਲਾਫ। ਔਰ ਮੈਂ ਅੱਜ ਉਸ ਪਰਿਵਾਰ ਦੇ ਨਾਲ ਦੁੱਖ ਤਾਂ ਸਾਂਝਾ ਕਰਨ ਚੱਲਿਆ, ਪਰ ਗੱਲ ਇਹ ਹੈ ਕਿ ਭਾਣਾ ਕਹਿਣਾ ਬਹੁਤ ਸੌਖਾ, ਮੰਨਣਾ ਬਹੁਤ ਔਖਾ। ਔਰ ਇਸ ਕਰਕੇ ਭਰਾਓ ਸਾਰਿਆਂ ਨੂੰ ਹੀ, ਪੱਟੀ ਵਾਲਿਆਂ ਨੂੰ, ਸ਼੍ਰੀ ਖਡੂਰ ਸਾਹਿਬ ਲੋਕ ਸਭਾ ਹਲਕੇ ਦੇ ਵਿੱਚ ਜਦੋਂ ਮੈਂ ਇਲੈਕਸ਼ਨ ਲੜਿਆ ਔਰ ਇਸ ਭਰਾ ਨੇ ਮੇਰਾ ਘਰ ਪ੍ਰੋਗਰਾਮ ਨਹੀਂ ਬਲਕਿ ਆਪ ਦਾ ਇਲੈਕਸ਼ਨ ਸਮਝ ਕੇ ਲੜਿਆ। ਤੇ ਮੈਂ ਹੁਣ ਅੱਜ ਇਸ ਵੀਰ ਦੀ, ਜਿਵੇਂ ਕਹਿੰਦੇ ਕਿ ਅੱਜ ਮਨ ਭਰਿਆ ਹੋਇਆ ਕਿ ਕਿਹੜੇ ਮੂੰਹ ਨਾਲ ਉਹਨੂੰ ਵੇਖਾਂਗਾ। ਔਰ ਇਸ ਕਰਕੇ ਭਰਾਓ, ਇਹ ਗੈਂਗਸਟਰਾਂ ਦੀ ਸਰਕਾਰ ਆ, ਇਹਦੇ ਤੋਂ ਸਾਨੂੰ ਬਚਣ ਦੀ ਲੋੜ ਆ। ਅੱਜ ਆਪਦੇ ਪਰਿਵਾਰ ਸੰਭਾਲੋ, ਆਪਦੇ ਬੱਚਿਆਂ ਨੂੰ ਸੰਭਾਲੋ, ਔਖੇ ਸੌਖੇ ਜਿਹੜਾ ਸਾਲ ਡੇਢ ਸਾਲ ਦਾ ਸਮਾਂ ਕੱਢ ਲਓ। ਔਰ ਮੈਂ ਡੀਜੀਪੀ ਪੰਜਾਬ ਨੂੰ ਤੇ ਮੁੱਖ ਮੰਤਰੀ ਸਾਹਿਬ ਨੂੰ ਕਹਿਣਾ ਚਾਹੁੰਦਾ ਕਿ ਜੇ ਵਾਕਈ ਗੈਂਗਸਟਰਾਂ ਦੀ ਸ਼ਹਿ ਨਹੀਂ ਤੇ ਸਸਕਾਰ ਮੈਂ ਪਰਿਵਾਰ ਨਾਲ ਸਲਾਹ ਕਰਕੇ, ਕਿਉਂਕਿ ਜਿੰਨਾ ਚਿਰ ਇਹ ਕਾਤਲ ਫੜੇ ਨਹੀਂ ਜਾਂਦੇਗੇ, ਠੀਕ ਹੈ, ਜਿੰਨਾ ਚਿਰ ਇਹ ਕਾਤਲ ਫੜੇ ਨਹੀਂ ਜਾਂਦੇ। ਔਰ ਸਾਡੇ ਪ੍ਰਧਾਨ ਜੀ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਨਾਲ ਗੱਲ ਕੀਤੀ ਔਰ ਉਹਨਾਂ ਦੇ ਆਉਣ ਤੇ ਹੀ ਇਹ ਫੈਸਲਾ ਲਿਆ ਜਾਊਗਾ ਕਿ ਕੀ ਕਰਨਾ, ਕਿਉਂਕਿ ਜੇ ਅੱਜ ਇਸ ਪਰਿਵਾਰ ਦੇ ਨਾਲ ਨਾ ਖੜੇ ਸਰਦਾਰ ਗੁਰਮੇਲ ਸਿੰਘ ਦੇ, ਤੇ ਫਿਰ ਮੈਂ ਗੱਲ ਕਹਿਣਾ ਕਿ ਸਾਡੀ ਸਾਰਿਆਂ ਦੀ ਵਾਰੀ ਆਉਣੀ ਹੈ। ਇਸ ਕਰਕੇ ਭਰਾਓ, ਬਹੁਤ ਮਾੜਾ ਸਮਾਂ ਚੱਲਦਾ ਹੈ, ਵੇਲੇ ਨਾਲ ਆਪਦਾ ਘਰ ਜਾਇਆ ਕਰੋ। ਔਰ ਹੁਣ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਮੈਂ 15 ਮਿੰਟਾਂ ਤੱਕ ਪੱਟੀ ਸਿਵਲ ਹਸਪੀਟਲ ਪਹੁੰਚ ਰਿਹਾ ਵਾਂ ਔਰ ਸਾਰਿਆਂ ਨੂੰ ਬੇਨਤੀ ਕਰਦਾ ਕਿ ਉੱਥੇ ਪਹੁੰਚੋ ਤਾਂ ਕਿ ਉਸ ਪਰਿਵਾਰ ਦਾ ਸਾਥ ਦੇ ਸਕੀਏ, ਉਹਨਾਂ ਨਾਲ ਖੜੀਏ, ਤਾਂ ਕਿ ਉਹਨਾਂ ਨੂੰ ਜਿਹੜੇ ਕਾਤਲਾਂ ਨੂੰ ਹੈ ਜਲਦੀ ਤੋਂ ਜਲਦੀ ਪੁਲਿਸ ਫੜੇ। ਧੰਨਵਾਦ ਜੀ ਸਾਰਿਆਂ ਦਾ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਹਰੇਕ ਬੰਦਾ ਉੱਥੇ ਪਹੁੰਚ ਸਕੇ ਔਰ ਤਾਂ ਕਿ ਉਸ ਪਰਿਵਾਰ ਨੂੰ ਇਨਸਾਫ ਮਿਲ ਸਕੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।